ਆਪਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ, ਜਿਹਦੇ ਵਿੱਚ ਇਹ ਸਾਫ਼ ਪਤਾ ਲੱਗਦਾ ਹੈ ਕਿ ਕਿਵੇਂ ਹਰਿਆਣਾ ਪੁਲਿਸ ਨੇ ਅੱਜ ਅੰਦੋਲਨਕਾਰੀ ਕਿਸਾਨਾਂ ਤੇ ਤਸ਼ੱਦਦ ਕੀਤਾ, ਕਿਵੇਂ ਹਰਿਆਣਾ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਅੰਦਰ ਆ ਕੇ ਜਿੱਥੇ ਕਿਸਾਨ ਟਰਾਲੀਆਂ ਟਰੈਕਟਰ ਖੜੀ ਕਰਕੇ ਆਪਣਾ ਪ੍ਰਦਰਸ਼ਨ ਕਰ ਰਹੇ ਸੀਗੇ, ਅੱਗੇ ਵਧਣ ਦੀ ਕੋਸ਼ਿਸ਼ਾਂ ਕਰ ਰਹੇ ਸੀਗੇ, ਪਰ ਖੁਦ ਹਰਿਆਣਾ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਵੇਂ ਉਹਨਾਂ ਟਰੈਕਟਰ ਟਰਾਲੀਆਂ ਨਾਲ ਭੰਨਤੋੜ ਕਰਦੀ ਹੈ, ਕਿਵੇਂ ਉਹਨਾਂ ਦੇ ਝੰਡੇ ਜਿਹੜੇ ਨੇ ਉਹ ਉਖਾੜਦੀ ਹੈ ਔਰ ਕਿਵੇਂ ਤੁਸੀਂ ਦੇਖੋ ਹਰਿਆਣਾ ਪੁਲਿਸ ਦੀ ਜਿਹੜੀ ਹੈ ਫੋਰਸ ਹੈ ਪੱਟਾਂ ਤੇ ਹੱਥ ਮਾਰ ਕੇ ਪ੍ਰਵੋਕ ਕਰ ਰਹੀ ਹੈ ਉਹਨਾਂ ਅੰਦੋਲਨਕਾਰੀ ਪ੍ਰਦਰਸ਼ਨਕਾਰੀਆਂ ਨੂੰ ਜਿਹੜੇ ਕਈ ਦਿਨਾਂ ਤੋਂ ਖਨੌਰੀ ਬਾਰਡਰ ਤੇ ਰੁਕੇ ਹੋਏ ਸੀਗੇ। ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿਵੇਂ ਇਹ ਹਰਿਆਣਾ ਪੁਲਿਸ ਦੇ ਕਰਮਚਾਰੀ ਨੇ, ਸ਼ਾਇਦ ਰੈਪਿਡ ਐਕਸ਼ਨ ਫੋਰਸ ਹੈ ਉਹਨਾਂ ਦੀ ਜਾਂ ਫਿਰ ਜਿਹੜੀ ਵੀ ਫੋਰਸ ਆ, ਤੁਸੀਂ ਦੇਖ ਸਕਦੇ ਹੋ ਕਿਵੇਂ ਰਬੜ ਦੀ ਬੰਦੂਕ ਗੋਲੀ ਮਾਰਦੇ ਨੇ, ਜਿਹੜੀਆਂ ਟਰੈਕਟਰ ਟਰਾਲੀਆਂ ਆਸ-ਪਾਸ ਖੜੀਆਂ ਨੇ ਉਹਨਾਂ ਦੇ ਝੰਡੇ ਤੋੜੇ ਜਾ ਰਹੇ ਨੇ, ਉਹਨਾਂ ਦੇ ਟਾਇਰ ਪੈਂਚਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ ਔਰ ਕਿਵੇਂ ਪ੍ਰਵੋਕ ਕਰਕੇ ਇਹ ਦੇਖੋ ਸਿੱਧੂ ਮੂਸੇਵਾਲੇ ਵਾਂਗ ਪੱਟਾਂ ਤੇ ਹੱਥ ਮਾਰ ਰਿਹਾ, ਪਰ ਸ਼ਾਇਦ ਇਹਨੂੰ ਇਹ ਪਤਾ ਨਹੀਂ ਕਿ ਸ਼ਾਇਦ ਸਿੱਧੂ ਮੂਸੇਵਾਲੇ ਦਾ ਇਸ ਕਰਮਚਾਰੀ ਤੇ ਇਹ ਜਿਹੜਾ ਐਕਸ਼ਨ ਹੈ ਉਹ ਬਿਲਕੁਲ ਵੀ ਨਹੀਂ ਜੱਚ ਰਿਹਾ। ਅੱਜ ਇਸੇ ਬਾਰਡਰ ਤੇ, ਖਨੌਰੀ ਬਾਰਡਰ ਤੇ ਹੀ ਇੱਕ ਨੌਜਵਾਨ, ਇੱਕੀ ਸਾਲ ਦੇ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਕਿਸਾਨ ਆਗੂ ਇਹ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਗੋਲੀ ਲੱਗਣ ਦੇ ਨਾਲ ਇਸ ਨੌਜਵਾਨ ਦੀ ਜਾਨ ਗਈ ਹੈ ਔਰ ਜਾਨ ਜਦੋਂ ਗਈ ਹੈ ਉਸ ਵੇਲੇ ਦੇ ਹਾਲਾਤ ਤੁਸੀਂ ਦੇਖੋ ਕਿਵੇਂ ਹਰਿਆਣਾ ਪੁਲਿਸ ਖਨੌਰੀ ਬਾਰਡਰ ਟੱਪ ਕੇ ਪੰਜਾਬ ਦੀ ਹੱਦ ਤੇ ਆ ਗਈ ਔਰ ਕਿਵੇਂ ਆ ਕੇ ਭੰਨਤੋੜ ਕਰ ਰਹੀ ਹੈ ਔਰ ਪੱਟਾਂ ਤੇ ਹੱਥ ਮਾਰ-ਮਾਰ ਕੇ ਪ੍ਰਵੋਕ ਕਰ ਰਿਹਾ ਸੀਗਾ ਉੱਥੇ ਦੇ ਅੰਦੋਲਨਕਾਰੀਆਂ ਨੂੰ, ਪ੍ਰਦਰਸ਼ਨਕਾਰੀਆਂ ਨੂੰ। ਮੇਰੇ ਨਾਲ ਮੇਰੇ ਸਹਿਯੋਗੀ ਮਨਜੋਤ ਜੁੜੇ ਹੋਏ ਨੇ। ਮਨਜੋਤ, ਇਹ ਸਾਫ਼ ਸਬੂਤ ਆ ਗਿਆ ਕਿ ਕਿਵੇਂ ਅੱਜ ਤਸ਼ੱਦਦ ਢਾਇਆ ਹਰਿਆਣਾ ਪੁਲਿਸ ਨੇ।
ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਹੈ ਅਰਮਾਂਸ਼ੂ, ਬਿਲਕੁਲ ਸਹੀ ਦੱਸ ਰਹੇ ਹੋ ਕਿ ਜਿਸ ਤਰੀਕੇ ਨਾਲ Shambhu Border ਦੇ ਉੱਪਰ ਵੀ ਤਸਵੀਰਾਂ ਵੀ ਸੀਗੀਆਂ ਸਵੇਰ ਦੀਆਂ, ਔਰ ਅਸੀਂ Dainik Savera ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਨਾਲ ਹਰਿਆਣਾ ਪੁਲਿਸ ਤਸ਼ੱਦਦ ਕਰ ਰਹੀ ਹੈ, ਤਾਂ ਬਿਲਕੁਲ ਉਸ ਤੋਂ ਉਲਟ ਜਾ ਕੇ ਹਰਿਆਣਾ ਪੁਲਿਸ ਨੇ ਖਨੌਰੀ ਬਾਰਡਰ, ਜੋ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪੈਂਦਾ, ਉੱਥੇ ਸਾਰਾ ਕੁਝ ਕੀਤਾ ਹੈ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿੱਥੇ ਕਿਸਾਨਾਂ ਵੱਲੋਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਖੜੀਆਂ ਕੀਤੀਆਂ ਗਈਆਂ ਸੀ, ਤਾਂ ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਸਵੀਰਾਂ ਵੀ ਬਿਆਨ ਕਰ ਰਹੀਆਂ ਨੇ, ਪਹਿਲਾਂ ਹੰਝੂ ਗੈਸ ਦੀ ਗੋਲੀ ਵੀ ਸੁੱਟਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਦੇ ਬਾਅਦ ਉਹਨਾਂ ਦੀ ਇਹ ਟਰੈਕਟਰ ਟਰਾਲੀਆਂ ਵੀ ਭੰਨਦੇ ਹੋਏ ਨਜ਼ਰ ਆ ਰਹੇ ਨੇ ਔਰ ਨਾਲ ਹੀ ਜਿਹੜੇ ਉਹਨਾਂ ਦੇ ਝੰਡੇ ਨੇ, ਕਿਸਾਨੀ ਝੰਡੇ, ਤਾਂ ਉਹਨਾਂ ਨੂੰ ਵੀ ਤੋੜਦੇ ਹੋਏ ਨਜ਼ਰ ਆ ਰਹੇ ਨੇ।
ਉਹ ਦੇ ਰਹੇ
ਤਾਂ ਖਾਸ ਤੌਰ ਦੇ ਉੱਪਰ ਹੁਣ ਇਹ ਵੀ ਜਿਹੜਾ ਡੀਜੀਪੀ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਹੈ, ਇਹ ਵੀ ਦੱਸਿਆ ਗਿਆ ਉਹਦੇ ਵਿੱਚ ਕਿ ਜਿਹੜਾ ਖਨੌਰੀ ਖਨੌਰੀ ਬਾਰਡਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸਾਨ ਦੀ ਜਿਹੜੀ ਉਹ ਮੌਤ ਨਹੀਂ ਹੋਈ, ਜਦਕਿ ਇੱਕ ਬਠਿੰਡੇ ਦਾ ਸ਼ੁਭਕਰਨ ਸਿੰਘ ਨਾਮ ਦਾ ਉਹ ਨੌਜਵਾਨ ਜੋ ਅੱਜ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਧਰਨੇ ਦੇ ਵਿੱਚ ਪਹੁੰਚਿਆ ਸੀ।
ਬਿਲਕੁਲ ਬਿਲਕੁਲ ਮਨਜੋਤ, ਇਹ ਹਰਿਆਣਾ ਪੁਲਿਸ ਵੱਲੋਂ ਟਵੀਟ ਪਹਿਲਾਂ ਵੀ ਕੀਤਾ ਗਿਆ ਕਿ ਆਪਾਂ ਕਿਸੇ ਵੀ ਕਿਸਾਨ ਨੂੰ ਘਸੀਟ ਕੇ ਨਹੀਂ ਲੈ ਕੇ ਗਏ, ਉਹ ਬਿਮਾਰ ਸੀਗੇ ਜਿਨ੍ਹਾਂ ਨੂੰ ਰੋਹਤਕ ਦੇ ਪੀਜੀਆਈ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਇਹਦਾ ਮਤਲਬ ਕਿ ਇਹ ਜਿਹੜੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਸੀਗੇ ਇਹ ਇਸ ਹੱਦ ਦੇ ਵਿੱਚ ਆਏ, ਆਪਣੀ ਹੱਦ ਦੇ ਵਿੱਚ ਆਏ, ਪੰਜਾਬ ਦੀ ਹੱਦ ਦੇ ਵਿੱਚ ਆਏ, ਇੱਥੋਂ ਦੀ ਜਿਹੜੇ ਪ੍ਰਦਰਸ਼ਨਕਾਰੀ ਕਿਸਾਨ ਸੀਗੇ ਉਹਨਾਂ ਨੂੰ ਵੀ ਨਾਲ ਲੈ ਕੇ ਗਏ ਹੋਣਗੇ ਆਪਣੇ।
ਜੀ ਬਿਲਕੁਲ ਰਮਾਂਸ਼ੂ, ਹਾਲੇ ਤੱਕ ਜਿਹੜੇ ਡਾਟਾ ਮਿਲ ਰਿਹਾ ਹੈ ਕਿ ਛੇ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਤੋਂ ਮਿਸ ਨੇ ਔਰ ਦੋ ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਬੋਰੀ ਦੇ ਵਿੱਚ ਪਾ ਕੇ ਹਰਿਆਣਾ ਦੀ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਆਏ ਔਰ ਉਹਨਾਂ ਦੋਨਾਂ ਕਿਸਾਨਾਂ ਨੂੰ ਬੋਰੀ ਦੇ ਵਿੱਚ ਪਾ ਕੇ ਵਾਪਸ ਲੈ ਕੇ ਗਏ ਔਰ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਔਰ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਜਿਹੜੀਆਂ ਤੋੜ ਕੇ ਉਹਨਾਂ ਨੂੰ ਵਾਪਸ ਖੇਤਾਂ ਦੇ ਵਿੱਚ ਸੁੱਟ ਦਿੱਤਾ ਗਿਆ।
ਹੂੰ ਬਿਲਕੁਲ।
ਤਾਂ ਤੁਸੀਂ ਜ਼ਾਹਿਰ ਤੌਰ ਦੇ ਉੱਪਰ ਦੇਖ ਸਕਦੇ ਹੋ ਲਿਹਾਜ਼ਾ ਕਿਸ ਤਰੀਕੇ ਦਾ ਤਸ਼ੱਦਦ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਦੇ ਉੱਪਰ ਢਾਇਆ ਜਾ ਰਿਹਾ, ਫਿਰ ਚਾਹੇ ਉਹ ਪੰਜਾਬ ਦਾ Shambhu Border ਹੋਵੇ, ਖਨੌਰੀ ਬਾਰਡਰ ਹੋਵੇ ਜਾਂ ਫਿਰ ਡੱਬਵਾਲੀ ਬਾਰਡਰ ਹੋਵੇ। ਤਾਂ ਤਿੰਨੇ ਤਸਵੀਰਾਂ ਲਗਾਤਾਰ ਅਸੀਂ Dainik Savera ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ। Shambhu Border ਦੇ ਉੱਪਰ ਵੀ ਜਦੋਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਅੱਗੇ ਵਧੇ ਨੇ, ਸਰਵਨ ਸਿੰਘ ਪੰਧੇਰ ਅੱਗੇ ਵਧੇ ਨੇ, ਖਾਲੀ ਹੱਥ ਨੇ ਹੱਥੀਂ ਦੋਨੋਂ ਹੱਥ ਤਾਂਹ ਕਰਕੇ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਉੱਪਰ ਵੀ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹ।
ਬਿਲਕੁਲ ਬਿਲਕੁਲ ਮਨਜੋਤ, ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ। ਤਾਂ ਇੱਕ ਵਾਰੀ ਇਹ ਤਸਵੀਰਾਂ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਉਂਦੇ ਹਾਂ, ਉੱਥੇ ਦਾ ਮਾਹੌਲ ਕੀ ਸੀਗਾ।
ਬਾਈ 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 ਸਾਈਡ ਤੋਂ ਮੜੇ। ਵੀਡੀਓ ਬਣਾਈ, ਵੀਡੀਓ ਬਣਾਉਂਦਾ, ਵੀਡੀਓ ਬਣਾਉਂਦਾ। ਬਾਈ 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 ਸਾਈਡ ਤੋਂ ਮੜੇ। ਵੀਡੀਓ ਬਣਾਈ, ਵੀਡੀਓ ਬਣਾਉਂਦਾ, ਵੀਡੀਓ ਬਣਾਉਂਦਾ। ਬਾਈ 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 ਸਾਈਡ ਤੋਂ ਮੜੇ। ਵੀਡੀਓ ਬਣਾਈ, ਵੀਡੀਓ ਬਣਾਉਂਦਾ, ਵੀਡੀਓ ਬਣਾਉਂਦਾ। ਬਾਈ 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 ਸਾਈਡ ਤੋਂ ਮੜੇ।
ਤਾਂ ਬਿਲਕੁਲ ਸਾਡੇ ਨਾਲ ਇਸ ਵੇਲੇ ਸਾਡੇ ਸਹਿਯੋਗੀ ਹਿੰਮਤ ਵੀ ਜੁੜੇ ਹੋਏ ਨੇ, ਜਿਹੜੇ ਅੱਜ ਸਵੇਰ ਤੋਂ ਹੀ ਖਨੌਰੀ ਬਾਰਡਰ ਤੇ ਡਟੇ ਹੋਏ ਸੀਗੇ। ਹਿੰਮਤ ਹੈ ਜਿਹੜੀ ਵੀਡੀਓ ਆਪਾਂ ਦੇਖ ਪਾ ਰਹੇ ਹਾਂ, ਪੱਟਾਂ ਤੇ ਹੱਥ ਮਾਰ ਰਹੇ ਨੇ ਹਰਿਆਣਾ ਪੁਲਿਸ ਦੇ ਮੁਲਾਜ਼ਮ, ਪੰਜਾਬ ਦੀ ਹੱਦ ਦੇ ਵਿੱਚ ਆਏ, ਟਰੈਕਟਰ ਟਰਾਲੀਆਂ ਨਾਲ ਭੰਨਤੋੜ ਕਰ ਰਹੇ ਨੇ। ਹੋਰ ਕੀ ਕੁਝ ਤੁਸੀਂ ਅੱਜ ਦੇਖਿਆ ਸੀਗਾ, ਕਿਹੋ ਜਿਹੇ ਹਾਲਾਤ ਸੀਗੇ ਉੱਥੇ ਅੱਜ?
ਜੀ ਹਿਮਾਂਸ਼ੂ, ਜਿੱਦਾਂ ਹੀ ਅੱਜ ਸਵੇਰੇ ਗਿਆਰਾਂ ਵਜੇ ਕਿਸਾਨ ਅਤੇ ਨੌਜਵਾਨ ਉੱਥੇ ਇਕੱਠੇ ਹੁੰਦੇ ਨੇ ਤਾਂ ਹਰਿਆਣੇ ਵਾਲੇ ਪਾਸਿਓਂ ਦੀ ਕੁਝ ਕੁਝ ਲੋਕਾਂ ਦੇ ਵੱਲੋਂ ਜੋ ਸਿਵਲ ਵਰਦੀ ਦੇ ਵਿੱਚ ਸੀਗੇ ਜਾਂ ਆਮ ਕੱਪੜਿਆਂ ਦੇ ਵਿੱਚ ਸੀਗੇ, ਉਹਨਾਂ ਦੇ ਵੱਲੋਂ ਜੈ ਸ਼੍ਰੀ ਰਾਮ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾਂਦੇ ਨੇ ਭੜਕਾਉਣ ਦੇ ਲਈ।
ਹੂੰ ਹੂੰ ਹੂੰ
ਤਾਂ ਇੱਧਰੋਂ ਕੁਝ ਨੌਜਵਾਨ ਜਿੱਦਾਂ ਹੀ ਉਹਨਾਂ ਨੂੰ ਹਰਿਆਣਾ ਪੁਲਿਸ ਨੂੰ ਕਹਿਣ ਵਾਸਤੇ ਜਾਂਦੇ ਨੇ ਕਿ ਇਹਨਾਂ ਨੂੰ ਸ਼ਾਂਤ ਕਰਾਇਆ ਜਾਵੇ, ਧਾਰਮਿਕ ਮੁੱਦਾ ਨਾ ਬਣਾਇਆ ਜਾਵੇ, ਵੀ ਹਰਿਆਣਾ ਅਤੇ ਪੰਜਾਬ ਇਕੱਠੇ ਹੋ ਕੇ ਲੜਾਈ ਲੜ ਰਿਹਾ, ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਜਿਹੜੀ ਕਿ ਗੱਲ ਹੈ ਕੀਤੀ ਗਈ ਸੀ।
ਹੂੰ
ਤਾਂ ਉਸ ਤੋਂ ਬਾਅਦ ਜਿੱਦਾਂ ਹੀ ਨੌਜਵਾਨ ਹੋ ਕੇ ਵਧਦੇ ਨੇ, ਉਹਨਾਂ ਨੂੰ ਰੋਕਣ ਦੇ ਲਈ ਤਾਂ ਉਧਰੋਂ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ। ਫਿਰ ਕੁਝ ਕਿਸਾਨ ਆਗੂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਿੱਧੀਆਂ ਗੋਲੀਆਂ ਜਿਹੜੀਆਂ ਕਿ ਚਲਾਈਆਂ ਗਈਆਂ ਟਾਰਗੇਟ ਕਰਕੇ ਨੌਜਵਾਨਾਂ ਦੇ ਸਿਰਾਂ ਤੇ ਲੱਗੀਆਂ ਨੇ, ਸ਼ਰਲੇ ਲੋਕਾਂ ਦੀ ਛਾਤੀ ਉੱਪਰ।
ਹੂੰ ਪਰ ਪਰ ਇਹ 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 ਕਦੋਂ ਦਾ ਕਦੋਂ ਦਾ ਸਮਾਂ ਹੋਊਗਾ ਜਦੋਂ ਇਹ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਪੰਜਾਬ ਦੇ ਹੱਥ ਦੇ ਵਿੱਚ ਆ ਗਏ ਹੋਣਗੇ? ਕਿੰਨੇ ਵਜੇ ਦਾ ਸਮਾਂ ਸੀਗਾ?
ਇਹ ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆਏ ਨੇ ਹਿਮਾਂਸ਼ੂ ਜੀ, ਲਗਾਤਾਰ ਜਦੋਂ ਗੋਲੀਬਾਰੀ ਕੀਤੀ ਜਾ ਰਹੀ ਸੀ, ਬਾਰਾਂ ਵਜੇ ਗੋਲੀਬਾਰੀ ਸ਼ੁਰੂ ਕੀਤੀ ਗਈ ਹੈ ਤਾਂ ਤਕਰੀਬਨ ਚਾਰ ਵਜੇ ਗੋਲੀਬਾਰੀ ਬੰਦ ਕੀਤੀ ਗਈ ਹੈ।
ਹੂੰ
ਸਾਢੇ ਤਿੰਨ ਵਜੇ ਦੇ ਕਰੀਬ ਹੈ ਜਿਹੜੀ ਕਿ ਹਰਿਆਣਾ ਪੁਲਿਸ ਉਹ ਪੰਜਾਬ ਦੇ ਵਿੱਚ ਐਂਟਰ ਕਰ ਜਾਂਦੀ ਹੈ।
ਹੂੰ ਕਿੰਨੀ ਕੁ ਦੂਰੀ ਸੀਗੀ ਬਾਰਡਰ ਤੋਂ ਇੱਥੇ ਦੀ ਜਿੱਥੇ ਟਰਾਲੀਆਂ ਨਜ਼ਰ ਆ ਰਹੀਆਂ ਨੇ ਸਾਨੂੰ?
ਪੱਚੀ ਤੋਂ ਤੀਹ, ਅੱਧੇ ਤੋਂ ਪੌਣੇ ਕਿਲੋਮੀਟਰ ਦੀ ਜਿਹੜੀ ਕਿ ਦੂਰੀ ਸੀ, ਕਿਉਂਕਿ ਟਰੈਕਟਰ ਟਰਾਲੀਆਂ ਅੱਗੇ ਤੱਕ ਪਹੁੰਚ ਚੁੱਕੀਆਂ ਹੋਈਆਂ ਸੀ, ਅੱਧਾ ਕਿਲੋਮੀਟਰ ਦੂਰ ਸੀ। ਤਾਂ ਕਾਫੀ ਟਰੈਕਟਰ ਟਰਾਲੀਆਂ ਦੇ ਵਿੱਚ ਜਿਹੜੀ ਕਿ ਹਰਿਆਣਾ ਪੁਲਿਸ ਦੇ ਜਵਾਨ ਨੇ ਉਹ ਵੜ ਆਏ ਸੀਗੇ, ਤਾਂ ਉਹਨਾਂ ਤੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਗਿਆ, ਟਰੈਕਟਰਾਂ ਟਰਾਲੀਆਂ ਦੇ ਟਾਇਰ ਪਾੜੇ ਗਏ ਨੇ।
ਹੂੰ ਇੰਨੇ ਜ਼ਿਆਦਾ ਅੰਦਰ ਆ ਗਏ ਸੀਗੇ
ਜੀ ਜੀ ਬਿਲਕੁਲ ਬਿਲਕੁਲ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਅੱਜ ਨੁਕਸਾਨ ਪਹੁੰਚਾਇਆ ਗਿਆ।
ਔਰ ਕਿੰਨੀ ਦੇਰ ਰਹੇ ਹੋਣਗੇ ਹਿੰਮਤ, ਕਿੰਨੀ ਦੇਰ ਇਹਨਾਂ ਨੇ ਇਸ ਤਰ੍ਹਾਂ ਇੱਥੇ ਇਹ ਜਿਹੜਾ ਹੁੜਦੰਗੀ ਆਪਾਂ ਕਹਿ ਸਕਦੇ ਹਾਂ ਕਿ ਹੁੜਦੰਗੀ ਮਚਾਇਆ ਇਸ ਤਰ੍ਹਾਂ?
ਬਿਲਕੁਲ ਬਿਲਕੁਲ, ਪੈਂਤੀ ਤੋਂ ਚਾਲੀ ਮਿੰਟ ਹਿਮਾਂਸ਼ੂ ਜੀ ਇਹਨਾਂ ਦੇ ਵੱਲੋਂ ਪੂਰੀ ਜਿਹੜੀ ਕਿ ਟਰੈਕਟਰ ਟਰਾਲੀ ਦੇ ਨਾਲ ਭੰਨਤੋੜ ਕੀਤੀ ਗਈ ਹੈ।
ਹੂੰ
ਜਿਹੜੇ ਕਿਸਾਨ ਟਰੈਕਟਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਸੁੱਤੇ ਪਏ ਸੀ, ਉਹਨਾਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਹਰਿਆਣੇ ਬਾਰਡਰ ਤੇ ਲੈ ਕੇ ਗਏ ਨੇ।
ਹੂੰ
ਉੱਥੇ ਉਹਨਾਂ ਦੀਆਂ ਬੋਰੀਆਂ ਚੋਂ ਕੱਢ ਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਨੂੰ ਖੇਤਾਂ ਦੇ ਵਿੱਚ ਸੁੱਟਿਆ ਗਿਆ।
ਇਹ ਇਹ ਦਾਅਵਾ ਕਿਸਾਨ ਵੱਲ ਕਰ ਰਹੇ ਨੇ।
ਜੀ ਬਿਲਕੁਲ ਕੀਤਾ ਜਾ ਰਿਹਾ। ਕੁਝ ਕਿਸਾਨ ਆਗੂ ਨੇ, ਇੱਕ ਹਰਿਆਣੇ ਦਾ ਕਿਸਾਨ ਆਗੂ, ਉਹਦੀ ਲੱਤਾਂ ਤੋੜੀਆਂ ਗਈਆਂ ਨੇ, ਦੋ ਤਿੰਨ ਆਗੂ ਪੰਜਾਬ ਤੋਂ ਨੇ ਜਿਨ੍ਹਾਂ ਦੀ ਲੱਤਾਂ ਤੋੜੀਆਂ ਗਈਆਂ ਨੇ।
ਹੂੰ ਹੂੰ
ਬਾਕੀ ਸਾਰਾ ਡਾਟਾ ਜਿਹੜਾ ਕਿ
ਤਾਂ ਇਸ ਤਰ੍ਹਾਂ ਦਾ ਤਸ਼ੱਦਦ ਢਾਇਆ ਗਿਆ, ਇਹ ਦਾਅਵਾ ਕਿਸਾਨਾਂ ਦਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਲਗਾਤਾਰ।
ਜੀ ਬਿਲਕੁਲ ਬਿਲਕੁਲ ਅਭਿਮਨਿਊ ਕੋਹਾੜ ਦੇ ਵੱਲੋਂ ਇਹ ਸਾਰਾ ਦਾਅਵਾ ਕੀਤਾ ਗਿਆ।
ਬਿਲਕੁਲ ਬਿਲਕੁਲ ਹਿੰਮਤ, ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ।
ਬਾਈ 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 ਸਾਈਡ ਤੋਂ ਮੜੇ। ਵੀਡੀਓ ਬਣਾ ਵੀਡੀਓ ਬਣਾਉਂਦਾ ਵੀਡੀਓ ਬਣਾਉਂਦਾ। ਬਾਈ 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 ਸਾਈਡ ਤੋਂ ਮੜੇ। ਵੀਡੀਓ ਬਣਾ ਵੀਡੀਓ ਬਣਾਉਂਦਾ ਵੀਡੀਓ ਬਣਾਉਂਦਾ। ਬਾਈ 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 ਸਾਈਡ ਤੋਂ ਮੜੇ।